ਤੁਸਾਂ ਪਹਿਲਾਂ ਸੁੱਚਾ ਸਿੰਘ ਲੰਗਾਹ ਨਾਲ ਕੰਮ ਕੀਤਾ, ਹੁਣ ਤੁਸੀਂ ਸੁਖਜਿੰਦਰ ਸਿੰਘ ਰੰਧਾਵਾ ਨਾਲ ਕੰਮ ਕਰਕੇ ਦੇਖੋ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਕਲਾਨੌਰ ਬੈਲਟ ਨੇ ਸਭ ਤੋਂ ਵੱਧ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਜਿਤਾਇਆ ਸੀ ਅਤੇ ਹੁਣ ਵੀ ਤੁਸੀਂ ਇਸ ਵਾਰ ਦੋ ਹਜ਼ਾਰ ਸਤਾਈ 'ਚ ਵੀ ਕਾਂਗਰਸ ਨੂੰ ਜਿਤਾਓਗੇ। ਇਸ ਗੱਲਾਂ ਦਾ ਪ੍ਰਗਟਾਵਾ ਅੱਜ ਉਦੇਵੀਰ ਸਿੰਘ ਰੰਧਾਵਾ, ਜੋ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਹਨ, ਉਹਨਾਂ ਵੱਲੋਂ ਧਾਰੋਵਾਲੀ ਵਿਖੇ ਪਹੁੰਚੇ ਇੱਕ ਵੱਡੇ ਇਕੱਠ ਨੂੰ ਬੋਲਦਿਆਂ ਕਿਹਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਉਦੇਵੀਰ ਸਿੰਘ ਰੰਧਾਵਾ ਨੇ।
ਕਹਿੰਦੇ ਕਿ ਪਹਿਲਾਂ ਲੰਗਾਹ ਨਾਲ ਕੰਮ ਕੀਤਾ ਤੇ ਹੁਣ ਰੰਧਾਵਾ ਸਾਹਿਬ ਨਾਲ। ਉਦੋਂ ਕੰਮ ਕਰਦੇ ਰਹੇ ਹੋ, ਪਰ ਉਹ ਚੰਗਾ ਕੀਤਾ ਤੁਸੀਂ ਦੱਸਿਆ ਨਹੀਂ, ਛੱਡਿਆ, ਕਿਉਂਕਿ ਸਾਡੇ ਕੋਲ ਬੁੱਝਿਆ ਨਹੀਂ ਸੀ ਜਾਣਾ ਕਿ ਕਿਹੜੀ ਗੱਲੋਂ ਉਹਨੂੰ ਛੱਡਿਆ ਤੁਸੀਂ, ਤੇ ਸਾਨੂੰ ਨਹੀਂ ਪਤਾ ਲੱਗਿਆ। ਤੇ ਚੰਗਾ ਕੀਤਾ ਅਕਾਲੀ ਦਲ ਵੀ, ਕਿਉਂਕਿ ਇੱਥੋਂ ਦੇ ਜਿਹੜੇ ਵਰਕਰ ਅਕਾਲੀ ਦਲ ਵੱਲੋਂ ਆਏ ਸੀਗੇ, ਕਲਾਨੌਰ ਬੜਾ ਸਟਰੋਂਗ ਹੁੰਦਾ ਸੀਗਾ। ਪਹਿਲੀ ਵਾਰੀ ਮੈਨੂੰ ਲੱਗਦਾ ਬਾਈ ਚ ਸਭ ਤੋਂ ਵੱਧ ਪਿੰਡ ਜਿੱਤੇ ਹੋਵਾਂਗੇ ਕਲਾਨੌਰ ਵਾਲੀ ਸਾਈਡ। ਤੇ ਆਹ ਸਾਰੀ ਤੁਹਾਡੀ ਟੀਮ ਇਕੱਠੀ ਹੋ ਕੇ ਆਈ ਹੈ, ਤੁਹਾਡੇ ਕਰਕੇ ਹੀ ਜਿੱਤਿਆ। ਤੇ ਅੱਗੇ ਐਤਕੀ ਪਤਾ ਪਿਛਲੀ ਵਾਰੀ ਜਿਹੜਾ ਹੋ ਗਿਆ, ਐਤਕੀ ਹੋਰ ਵੀ ਵਿਖੀ ਜਾਂਦਾ। ਐਤਕੀ ਜਿੰਨੇ ਕੰਮ ਹੋਈ ਜਾਂਦੇ ਇੱਥੇ ਬੱਤੀ ਕੇ ਪੈਂਤੀ ਕਰੋੜ ਹੁਣ ਤੱਕ ਆਇਆ, ਤੇ ਆਪਣੇ ਟਾਈਮ ਤੇ ਰੰਧਾਵਾ ਸਾਹਿਬ ਨੇ ਤਿੰਨ ਸੌ ਤੋਂ ਉੱਪਰ ਕਰੋੜ ਪਿੰਡਾਂ ਚ ਲਾਤਾ ਸੀਗਾ। ਹਰ ਪਿੰਡ ਨੂੰ ਕਰੋੜ ਕਰੋੜ ਜਾਂਦਾ ਹੁੰਦਾ ਸੀਗਾ। ਤੇ ਅੱਜ ਇਹਨਾਂ ਕੋਲੋਂ ਦੋ ਦੋ ਲੱਖ ਨਹੀਂ ਦਿੱਤਾ ਕਿ ਉਸ ਤੋਂ ਵੱਧ ਤਾਂ ਛੇ ਮਹੀਨਿਆਂ 'ਚ ਦੇ ਦਿੰਦੇ ਨੇ ਇਹ। ਤੇ ਤੁਹਾਡਾ ਧੰਨਵਾਦ, ਤੁਸੀਂ ਫੇਰ ਇਕੱਠੇ ਹੋ ਕੇ ਆਏ ਹੋ। ਹੁਣ ਸਾਰਿਆਂ ਨੇ ਕੋਈ ਅੱਜ ਤੋਂ ਬਾਅਦ ਕੋਈ ਉਹ ਨਾ ਕਰੇ ਕਿ ਪ੍ਰਧਾਨ ਨੂੰ ਐ ਕਰ, ਤਾਂ ਹੁਣ ਜੇ ਬਣ ਗਿਆ ਤੇ ਸਾਰਿਆਂ ਨੇ ਚੱਲਣਾ ਪੈਣਾ। ਇਹ ਰੰਧਾਵਾ ਸਾਹਿਬ ਨੇ ਬਣਾਇਆ ਤੇ ਤੁਹਾਨੂੰ ਸਾਰਿਆਂ ਨੂੰ ਚੱਲਣਾ ਹੀ ਪਊਗਾ ਹੁਣ। ਤੇ ਜਿਹੜੀ ਜਿਹੜੀ ਕਮੀ ਇਹਨਾਂ 'ਚ ਹੋਊਗੀ ਤੇ ਉਹ ਤੁਹਾਡੇ ਸਾਹਮਣੇ ਬਹਿ ਕੇ ਪੂਰੀ ਕਰਿਆ ਕਰਾਂਗੇ ਹਰ ਵਾਰੀ। ਤੁਹਾਡਾ ਧੰਨਵਾਦ। ਮੈਂ ਨਾਰਾ ਲਾਉਣਾ, ਬਾਹਾਂ ਖੜੀਆਂ ਕਰਕੇ ਸਾਰਿਆਂ ਨੇ ਲਾਉਣਾ, ਬੋਲੇ ਸੋ ਨਿਹਾਲ। ਕਹਿੰਦੇ ਕਿ ਪਹਿਲਾਂ ਲੰਗਾਹ ਨਾਲ ਕੰਮ ਕੀਤਾ ਤੇ ਹੁਣ ਰੰਧਾਵਾ ਸਾਹਿਬ ਨਾਲ। ਉਦੋਂ ਕੰਮ ਕਰਦੇ ਰਹੇ ਹੋ, ਪਰ ਉਹ ਚੰਗਾ ਕੀਤਾ ਤੁਸੀਂ ਦੱਸਿਆ ਨਹੀਂ, ਛੱਡਿਆ, ਕਿਉਂਕਿ ਸਾਡੇ ਕੋਲ ਬੁੱਝਿਆ ਨਹੀਂ ਸੀ ਜਾਣਾ ਕਿ ਕਿਹੜੀ ਗੱਲੋਂ ਉਹਨੂੰ ਛੱਡਿਆ ਤੁਸੀਂ, ਤੇ ਸਾਨੂੰ ਨਹੀਂ ਪਤਾ ਲੱਗਿਆ। ਤੇ ਚੰਗਾ ਕੀਤਾ ਅਕਾਲੀ ਦਲ ਵੀ, ਕਿਉਂਕਿ ਇੱਥੋਂ ਦੇ ਜਿਹੜੇ ਵਰਕਰ ਅਕਾਲੀ ਦਲ ਵੱਲੋਂ ਆਏ ਸੀਗੇ, ਕਲਾਨੌਰ ਬੜਾ ਸਟਰੋਂਗ ਹੁੰਦਾ ਸੀਗਾ। ਪਹਿਲੀ ਵਾਰੀ ਮੈਨੂੰ ਲੱਗਦਾ ਬਾਈ ਚ ਸਭ ਤੋਂ ਵੱਧ ਪਿੰਡ ਜਿੱਤੇ ਹੋਵਾਂਗੇ ਕਲਾਨੌਰ ਵਾਲੀ ਸਾਈਡ। ਤੇ ਆਹ ਸਾਰੀ ਤੁਹਾਡੀ ਟੀਮ ਇਕੱਠੀ ਹੋ ਕੇ ਆਈ ਹੈ, ਤੁਹਾਡੇ ਕਰਕੇ ਹੀ ਜਿੱਤਿਆ। ਤੇ ਅੱਗੇ ਐਤਕੀ ਪਤਾ ਪਿਛਲੀ ਵਾਰੀ ਜਿਹੜਾ ਹੋ ਗਿਆ, ਐਤਕੀ ਹੋਰ ਵੀ ਵਿਖੀ ਜਾਂਦਾ। ਐਤਕੀ ਜਿੰਨੇ ਕੰਮ ਹੋਈ ਜਾਂਦੇ ਇੱਥੇ ਬੱਤੀ ਕੇ ਪੈਂਤੀ ਕਰੋੜ ਹੁਣ ਤੱਕ ਆਇਆ, ਤੇ ਆਪਣੇ ਟਾਈਮ ਤੇ ਰੰਧਾਵਾ ਸਾਹਿਬ ਨੇ ਤਿੰਨ ਸੌ ਤੋਂ ਉੱਪਰ ਕਰੋੜ ਪਿੰਡਾਂ ਚ ਲਾਤਾ ਸੀਗਾ। ਹਰ ਪਿੰਡ ਨੂੰ ਕਰੋੜ ਕਰੋੜ ਜਾਂਦਾ ਹੁੰਦਾ ਸੀਗਾ। ਤੇ ਅੱਜ ਇਹਨਾਂ ਕੋਲੋਂ ਦੋ ਦੋ ਲੱਖ ਨਹੀਂ ਦਿੱਤਾ ਕਿ ਉਸ ਤੋਂ ਵੱਧ ਤਾਂ ਛੇ ਮਹੀਨਿਆਂ 'ਚ ਦੇ ਦਿੰਦੇ ਨੇ ਇਹ। ਤੇ ਤੁਹਾਡਾ ਧੰਨਵਾਦ, ਤੁਸੀਂ ਫੇਰ ਇਕੱਠੇ ਹੋ ਕੇ ਆਏ ਹੋ। ਹੁਣ ਸਾਰਿਆਂ ਨੇ ਕੋਈ ਅੱਜ ਤੋਂ ਬਾਅਦ ਕੋਈ ਉਹ ਨਾ ਕਰੇ ਕਿ ਪ੍ਰਧਾਨ ਨੂੰ ਐ ਕਰ, ਤਾਂ ਹੁਣ ਜੇ ਬਣ ਗਿਆ ਤੇ ਸਾਰਿਆਂ ਨੇ ਚੱਲਣਾ ਪੈਣਾ। ਇਹ ਰੰਧਾਵਾ ਸਾਹਿਬ ਨੇ ਬਣਾਇਆ ਤੇ ਤੁਹਾਨੂੰ ਸਾਰਿਆਂ ਨੂੰ ਚੱਲਣਾ ਹੀ ਪਊਗਾ ਹੁਣ। ਤੇ ਜਿਹੜੀ ਜਿਹੜੀ ਕਮੀ ਇਹਨਾਂ 'ਚ ਹੋਊਗੀ ਤੇ ਉਹ ਤੁਹਾਡੇ ਸਾਹਮਣੇ ਬਹਿ ਕੇ ਪੂਰੀ ਕਰਿਆ ਕਰਾਂਗੇ ਹਰ ਵਾਰੀ। ਤੁਹਾਡਾ ਧੰਨਵਾਦ। ਮੈਂ ਨਾਰਾ ਲਾਉਣਾ, ਬਾਹਾਂ ਖੜੀਆਂ ਕਰਕੇ ਸਾਰਿਆਂ ਨੇ ਲਾਉਣਾ, ਬੋਲੇ ਸੋ ਨਿਹਾਲ।
ਕਹਿੰਦੇ ਕਿ ਪਹਿਲਾਂ ਲੰਗਾਹ ਨਾਲ ਕੰਮ ਕੀਤਾ ਤੇ ਹੁਣ ਰੰਧਾਵਾ ਸਾਹਿਬ ਨਾਲ। ਉਦੋਂ ਕੰਮ ਕਰਦੇ ਰਹੇ ਹੋ, ਪਰ ਉਹ ਚੰਗਾ ਕੀਤਾ ਤੁਸੀਂ ਦੱਸਿਆ ਨਹੀਂ, ਛੱਡਿਆ, ਕਿਉਂਕਿ ਸਾਡੇ ਕੋਲ ਬੁੱਝਿਆ ਨਹੀਂ ਸੀ ਜਾਣਾ ਕਿ ਕਿਹੜੀ ਗੱਲੋਂ ਉਹਨੂੰ ਛੱਡਿਆ ਤੁਸੀਂ, ਤੇ ਸਾਨੂੰ ਨਹੀਂ ਪਤਾ ਲੱਗਿਆ। ਤੇ ਚੰਗਾ ਕੀਤਾ ਅਕਾਲੀ ਦਲ ਵੀ, ਕਿਉਂਕਿ ਇੱਥੋਂ ਦੇ ਜਿਹੜੇ ਵਰਕਰ ਅਕਾਲੀ ਦਲ ਵੱਲੋਂ ਆਏ ਸੀਗੇ, ਕਲਾਨੌਰ ਬੜਾ ਸਟਰੋਂਗ ਹੁੰਦਾ ਸੀਗਾ। ਪਹਿਲੀ ਵਾਰੀ ਮੈਨੂੰ ਲੱਗਦਾ ਬਾਈ ਚ ਸਭ ਤੋਂ ਵੱਧ ਪਿੰਡ ਜਿੱਤੇ ਹੋਵਾਂਗੇ ਕਲਾਨੌਰ ਵਾਲੀ ਸਾਈਡ, ਤੇ ਆਹ ਸਾਰੀ ਤੁਹਾਡੀ ਟੀਮ ਇਕੱਠੀ ਹੋ ਕੇ ਆਈ ਹੈ, ਤੁਹਾਡੇ ਕਰਕੇ ਹੀ ਜਿੱਤਿਆ। ਤੇ ਅੱਗੇ ਐਤਕੀ ਪਤਾ ਪਿਛਲੀ ਵਾਰੀ ਜਿਹੜਾ ਹੋ ਗਿਆ, ਐਤਕੀ ਹੋਰ ਵੀ ਵਿਖੀ ਜਾਂਦਾ। ਐਤਕੀ ਜਿੰਨੇ ਕੰਮ ਹੋਈ ਜਾਂਦੇ ਇੱਥੇ ਬੱਤੀ ਕੇ ਪੈਂਤੀ ਕਰੋੜ ਹੁਣ ਤੱਕ ਆਇਆ, ਤੇ ਆਪਣੇ ਟਾਈਮ ਤੇ ਰੰਧਾਵਾ ਸਾਹਿਬ ਨੇ ਤਿੰਨ ਸੌ ਤੋਂ ਉੱਪਰ ਕਰੋੜ ਪਿੰਡਾਂ ਚ ਲਾਤਾ ਸੀਗਾ, ਹਰ ਪਿੰਡ ਨੂੰ ਕਰੋੜ ਕਰੋੜ ਜਾਂਦਾ ਹੁੰਦਾ ਸੀਗਾ। ਤੇ ਅੱਜ ਇਹਨਾਂ ਕੋਲੋਂ ਦੋ ਦੋ ਲੱਖ ਨਹੀਂ ਦਿੱਤਾ ਕਿ ਉਸ ਤੋਂ ਵੱਧ ਤਾਂ ਛੇ ਮਹੀਨਿਆਂ 'ਚ ਦੇ ਦਿੰਦੇ ਨੇ ਇਹ। ਤੇ ਤੁਹਾਡਾ ਧੰਨਵਾਦ, ਤੁਸੀਂ ਫੇਰ ਇਕੱਠੇ ਹੋ ਕੇ ਆਏ ਹੋ। ਹੁਣ ਸਾਰਿਆਂ ਨੇ ਕੋਈ ਅੱਜ ਤੋਂ ਬਾਅਦ ਕੋਈ ਉਹ ਨਾ ਕਰੇ ਕਿ ਪ੍ਰਧਾਨ ਨੂੰ ਐ ਕਰ, ਤਾਂ ਹੁਣ ਜੇ ਬਣ ਗਿਆ ਤੇ ਸਾਰਿਆਂ ਨੇ ਚੱਲਣਾ ਪੈਣਾ। ਇਹ ਰੰਧਾਵਾ ਸਾਹਿਬ ਨੇ ਬਣਾਇਆ ਤੇ ਤੁਹਾਨੂੰ ਸਾਰਿਆਂ ਨੂੰ ਚੱਲਣਾ ਹੀ ਪਊਗਾ ਹੁਣ। ਤੇ ਜਿਹੜੀ ਜਿਹੜੀ ਕਮੀ ਇਹਨਾਂ 'ਚ ਹੋਊਗੀ ਤੇ ਉਹ ਤੁਹਾਡੇ ਸਾਹਮਣੇ ਬਹਿ ਕੇ ਪੂਰੀ ਕਰਿਆ ਕਰਾਂਗੇ ਹਰ ਵਾਰੀ। ਤੁਹਾਡਾ ਧੰਨਵਾਦ। ਮੈਂ ਨਾਰਾ ਲਾਉਣਾ, ਬਾਹਾਂ ਖੜੀਆਂ ਕਰਕੇ ਸਾਰਿਆਂ ਨੇ ਲਾਉਣਾ, ਬੋਲੇ ਸੋ ਨਿਹਾਲ।